ਤੀਆਂ ਦਾ ਤਿਉਹਾਰ ਤਾਂ ਬਹੁਤ ਪੁਰਾਣਾ ਤਿਉਹਾਰ ਹੈ, ਪਰ ਅਸੀਂ ਹੁਣ ਸੋਚਦੇ ਹਾਂ ਕਿ ਅੱਜ ਦੀ ਪੀੜ੍ਹੀ ਆ, ਉਹਨੂੰ ਵੀ ਪਤਾ ਲੱਗੇ ਕਿ ਕੀ ਚੀਜ਼ ਸੀ। ਜੇ ਅਸੀਂ ਕਰਾਂਗੇ ਤਾਂ ਅੱਜ ਦੇ ਬੱਚਿਆਂ ਨੂੰ ਪਤਾ ਲੱਗਾ, ਅਦਰਵਾਈਜ਼ ਇਹ ਡਿਸਕੋ ਇਹਨਾਂ ਚੀਜ਼ਾਂ ਵੱਲ ਚਲੇ ਜਾ ਰਹੇ ਹੈ ਤਾਂ ਨਵੇਂ ਹਿੰਦੀ ਫਿਲਮਾਂ ਵੱਲ, ਪੰਜਾਬੀ ਕਲਚਰ ਖਤਮ ਹੁੰਦਾ ਜਾ ਰਿਹਾ। ਸਾਡੇ ਨਾਲੋਂ ਜ਼ਿਆਦਾ ਪੰਜਾਬੀ ਕਲਚਰ ਫੋਰਨ ਦੇ ਵਿੱਚ ਹੋ ਰਿਹਾ ਸੀ। ਅਸੀਂ ਦੁਬਾਰਾ ਆਪਣੇ ਸੱਭਿਆਚਾਰ ਨੂੰ ਇਸੇ ਤਰ੍ਹਾਂ ਕੰਟੀਨਿਊ ਕਰਨਾ ਚਾਹੁੰਦੇ ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ, ਆਉਣ ਵਾਲੀ ਪੀੜ੍ਹੀ ਉਹਨਾਂ ਨੂੰ ਪਤਾ ਲੱਗੇ ਕਿ ਪੰਜਾਬੀ ਸੱਭਿਆਚਾਰ ਕਿੰਨਾ ਹੈ। ਜਿਹੜੇ ਅੰਗਰੇਜ਼ ਤਾਂ ਪੰਜਾਬੀ ਗਾਣੇ ਸੁਣਦੇ ਆ, ਸਾਡੇ ਜਵਾਕ ਹਿੰਦੀ ਸੁਣਨ ਲੱਗ ਗਏ। ਅਸੀਂ ਆਪਦੀ ਪੰਜਾਬੀ ਬੋਲੀ ਨੂੰ ਅਤੇ ਪੰਜਾਬੀ ਸੱਭਿਆਚਾਰ ਨੂੰ।
ਲੱਗਦਾ ਤੁਸੀਂ ਜਿਹੜਾ ਪ੍ਰੋਗਰਾਮ ਹੁਣ ਕਰਵਾ ਰਹੇ ਹੋ, ਤੀਆਂ ਦਾ ਜਿਹੜਾ ਪ੍ਰੋਗਰਾਮ ਪੁਰਾਣੇ ਸਮਿਆਂ 'ਚ ਕੀਤਾ ਜਾਂਦਾ ਸੀ ਪਿੰਡਾਂ 'ਚ, ਉਹ ਕਿਤੇ ਨਾ ਕਿਤੇ ਲੋਪ ਹੋ ਚੁੱਕਿਆ ਔਰ ਫਿਰ ਦੁਬਾਰਾ ਉਹਨੂੰ ਜਿੰਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ, ਇਹ ਤਾਂ ਹੈ ਜੀ। ਤੇ ਅੱਜ ਇਕੱਠ ਦੇਖ ਕੇ ਤੁਹਾਨੂੰ ਲੱਗਦਾ ਹੀ ਹੋਣਾ ਕਿ ਪਿਛਲੀਆਂ ਤੀਆਂ ਫਿਰ ਯਾਦ ਆ ਗਈਆਂ, ਉਹ ਕਿਹੜੀਆਂ ਖਤਮ ਹੋ ਚੁੱਕੀਆਂ।
ਆਉਣ ਵਾਲੇ ਅੱਛਾ, ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹਣਾ, ਪਹਿਲਾਂ ਪੀਂਘਾਂ ਪਾਈਆਂ ਜਾਂਦੀਆਂ ਸੀ, ਸਾਉਣ ਦੇ ਮਹੀਨੇ 'ਚ ਪੀਂਘਾਂ ਝੂਟੀਆਂ ਜਾਂਦੀਆਂ ਸੀ, ਪਰ ਇੰਝ ਨਹੀਂ ਲੱਗਦਾ ਕਿ ਇਹ ਮਾਡਰਨ ਤਰੀਕੇ ਨਾਲ ਹੋਏ ਤੀਆਂ ਦਾ ਪ੍ਰੋਗਰਾਮ ਹੋਣ ਲੱਗ ਪਿਆ ਇੱਕ ਹੋਟਲ ਦੇ ਵਿੱਚ?
ਇਹ ਤਾਂ ਹੈ ਜੀ, ਮਾਡਰਨ ਨਾਲ ਝੂਲੇ ਆ ਗਏ ਜੀ। ਅੱਜ ਬਾਰਿਸ਼ ਕਰਕੇ ਸਾਡੇ ਝੂਲਾ ਘਰੇ ਰਹਿ ਗਿਆ।
ਅੱਛਾ, ਇੱਥੇ
ਐਤਕੀ ਝੂਲੇ ਤੇ ਹੀ ਅਸੀਂ ਤੀਆਂ ਲਾ ਲਏ, ਲੋਹੇ ਦਾ ਕਾਫੀ ਵੱਡਾ ਬਣਾਇਆ ਹੈ। ਉਹ ਪੀਂਘ ਨੂੰ ਅਸੀਂ ਝੂਲੇ ਦੇ ਰੂਪ ਵਿੱਚ ਪੇਸ਼ ਕੀਤਾ ਜੀ।
ਅੱਛਾ, ਇਹਦੀ ਡੈਕੋਰੇਸ਼ਨ ਕੀਤੀ ਆ ਤੁਸੀਂ ਪੰਜਾਬੀ ਸੱਭਿਆਚਾਰ ਦੇ ਨਾਲ ਰਿਲੇਟਡ, ਇਹ ਸਭ ਕੁਝ ਆਪ ਤਿਆਰ ਕੀਤਾ? ਕਿਵੇਂ ਦਿਮਾਗ 'ਚ ਆਉਂਦਾ ਔਰ ਇਹ ਕਿਸ ਤਰੀਕੇ ਨਾਲ ਇਹ ਚੀਜ਼ਾਂ ਸੋਚ ਕੇ ਲਾਈਆਂ ਗਈਆਂ?
ਇਹ ਸਾਡੇ ਪੁਰਾਣੇ ਦਾਦੀਆਂ ਦੇ ਕੋਈ।
ਨਾਨੀ ਦੇ ਟਾਈਮ ਦੇ ਸਾਂਭ ਕੇ ਰੱਖੇ ਸੀਗੇ, ਉਹ ਮੇਰੀ ਮਦਰ ਨੂੰ ਮਿਲੇ, ਮਦਰ ਨੇ ਗਾ ਮੈਨੂੰ ਦਿੱਤੇ। ਚਰਖੇ ਵੀ ਸਾਡੇ ਘਰ ਦੇ ਪੁਰਾਣੇ ਸਾਰੇ ਆ ਗਏ। ਅਸੀਂ ਕਿਸੇ ਤੋਂ ਕੋਈ ਸਮਾਨ ਨਹੀਂ ਲੈਂਦੇ, ਸਾਰਾ ਸਾਡਾ ਆਪਣਾ ਸਮਾਨ, ਸਾਡੇ ਨਾਨੀਆਂ ਦਾਦੀਆਂ, ਸਾਡੇ ਨਾਨੀਆਂ ਦਾਦੀਆਂ ਦਾ।
ਅੱਛਾ, ਜਦੋਂ ਇੱਥੇ ਲੜਕੀਆਂ, ਲੇਡੀਜ਼ ਇੱਥੇ ਆਉਂਦੀਆਂ ਨੇ ਇਸ ਪ੍ਰੋਗਰਾਮ ਦੇ ਵਿੱਚ ਤੀਆਂ ਦੇ, ਉਦੋਂ ਕਿਹੋ ਜਿਹਾ ਮਾਹੌਲ ਕ੍ਰੀਏਟ ਹੁੰਦਾ?
ਬਹੁਤ ਵਧੀਆ, ਸਾਰੇ ਬਹੁਤ ਖੁਸ਼ ਹੁੰਦੇ ਨੇ ਤੇ ਬੜੀ ਉਹਨਾਂ ਨੂੰ ਮਹਿਸੂਸ ਹੁੰਦਾ ਵੀ ਅਸੀਂ ਪੰਜਾਬੀ ਕਲਚਰ ਨਾਲ ਜੁੜ ਗਏ ਹਾਂ। ਤਾਂ ਸਾਨੂੰ ਇਹ ਵੀ ਅਸੀਂ ਆਪਣਾ ਵਿਰਸਾ ਜਿਹੜਾ ਸਾਡਾ ਨਿਕਲ ਗਿਆ ਹੋਇਆ, ਬੱਚਿਆਂ ਨੂੰ ਤੀਆਂ ਦਾ ਜਾਂ ਆਪਣੇ ਪੰਜਾਬੀ ਕਲਚਰ ਬਾਰੇ ਭੁੱਲਦੇ ਜਾ ਰਹੇ ਨੇ, ਅਸੀਂ ਉਹਨਾਂ ਨੂੰ ਦੁਬਾਰਾ ਲੈ ਕੇ ਆ ਰਹੇ ਹਾਂ। ਅਸੀਂ ਅੱਜ ਤੋਂ 10-12 ਸਾਲ ਪਹਿਲਾਂ ਇਹ ਕੰਮ ਸਟਾਰਟ ਕੀਤਾ ਸੀ, ਉਦੋਂ ਸ਼ਹਿਰ ਵਿੱਚ ਕੋਈ ਨਹੀਂ ਕਰਦਾ ਸੀ, ਪਰ ਅਸੀਂ ਕਹਿੰਦੇ ਵੀ ਅਸੀਂ ਸਾਡੇ ਕਰਨ ਨਾਲ ਹੁਣ ਸ਼ਹਿਰ 'ਚ ਥਾਂ ਥਾਂ 'ਤੇ ਲੋਕਾਂ ਨੂੰ ਪਤਾ ਲੱਗੇ, ਇੰਨੀਆਂ ਫੁਲਵਾੜੀਆਂ ਨਿਕਲੀਆਂ ਨੇ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਅਸੀਂ ਤਾਂ ਆਪਣੇ ਵਿਰਸੇ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ।
ਇਹ ਸਮਝ ਸਕਦੇ ਹਾਂ ਕਿ ਜਿਹੜਾ ਤੀਆਂ ਦਾ ਪ੍ਰੋਗਰਾਮ, ਉਹਦੀ ਸ਼ੁਰੂਆਤ ਦੁਬਾਰਾ ਤੋਂ ਤੁਹਾਡੇ ਵੱਲੋਂ ਕੀਤੀ ਗਈ ਹੈ?
ਹਾਂਜੀ, ਹਾਂਜੀ, ਬਿਲਕੁਲ ਜੀ, ਫਿਰੋਜ਼ਪੁਰ ਸ਼ਹਿਰ ਤੋਂ ਸਾਡੇ ਵੱਲੋਂ ਕੀਤੀ ਗਈ ਹੈ। ਬਾਕੀ ਦੇਖੋ, ਉਸ ਟਾਈਮ 'ਚ ਕੋਈ ਪ੍ਰੋਗਰਾਮ ਨਹੀਂ ਕਰਦਾ ਸੀ। ਅਸੀਂ ਵੀ ਜਦੋਂ ਸਟਾਰਟ ਕੀਤਾ, ਅਸੀਂ 15 ਲੜਕੀਆਂ ਤੋਂ ਸਟਾਰਟ ਕੀਤਾ ਸੀ, 15 ਫਸਟ ਟਾਈਮ ਸੀ, ਸੈਕਿੰਡ ਟਾਈਮ 40, ਫਿਰ ਮੇਰੀ ਭੈਣ ਮੇਰੇ ਨਾਲ ਰਲ ਗਏ, ਫਿਰ ਇਹਨਾਂ ਨਾਲ ਮੇਰਾ day by day, day by day
500 member, 1000 ਤੱਕ ਵੀ ਸਾਨੂੰ।
ਕਰੇਜ਼ ਕਿੰਨਾ ਕੁ ਹੁੰਦਾ ਜਦੋਂ ਤੁਸੀਂ ਇਸ ਦੀ ਅਨਾਉਂਸਮੈਂਟ ਕਰਦੇ ਹੋ ਵੀ ਇਸ ਤਰੀਕ ਨੂੰ ਇਹ ਪ੍ਰੋਗਰਾਮ ਆ? ਕਿੰਨੇ ਦਿਨ ਪਹਿਲਾਂ ਜਿਹੜੀ ਐਕਟੀਵਿਟੀ ਆ, ਪ੍ਰੋਗਰਾਮ ਦੀ ਤਿਆਰੀ ਆ ਔਰ ਕਰੇਜ਼ ਆ, ਜਿਹੜੇ ਸੰਬੰਧੀ ਤੁਹਾਡੇ ਨੇ ਨਾਲ ਲੜਕੀਆਂ, ਕਿੰਨਾ ਕੁ ਕਰੇਜ਼ ਹੁੰਦਾ, ਕਿਵੇਂ ਦਾ ਮਾਹੌਲ ਉਦੋਂ ਬਣ ਜਾਂਦਾ ਹੈ?
ਇਹ ਜੀ, ਜਦੋਂ ਸਾਵਣ ਦਾ ਮਹੀਨਾ ਸਟਾਰਟ ਹੁੰਦਾ, ਉਸ ਤੋਂ ਪਹਿਲਾਂ ਹੀ ਸਾਰੇ ਸਾਨੂੰ ਫੋਨ ਕਾਲਸ ਆਉਣ ਲੱਗ ਜਾਂਦੇ ਆ ਵੀ ਤੁਸੀਂ ਤੀਜ ਦਾ ਪ੍ਰੋਗਰਾਮ ਕਦੋਂ
30 ਤੋਂ 40 ਦਿਨ ਪਹਿਲਾਂ ਸਾਨੂੰ ਤਿਆਰੀ ਕਰਨੀ
ਤੇ ਸਾਨੂੰ ਉਦੋਂ ਤੋਂ ਅਸੀਂ ਤਿਆਰੀਆਂ ਸ਼ੁਰੂ ਕਰ ਦਿੰਦੇ ਹਾਂ। ਤੇ ਅੱਜ ਵੀ ਬਹੁਤ ਜ਼ਿਆਦਾ, ਹਾਲੇ ਕਿਸੇ ਕਈਆਂ ਨੂੰ ਕਿਹਾ ਵੀ ਇੰਨੀ ਜਗ੍ਹਾ ਘੱਟ ਹੋਣ ਦੇ ਕਰਕੇ ਅਸੀਂ ਮਨਾ ਕਰੀਦਾ ਹੈ, ਤਾਂ ਬਹੁਤ ਜ਼ਿਆਦਾ ਸਾਡੇ ਨਾਲ ਹਜ਼ਾਰਾਂ ਲੜਕੀਆਂ।
ਸਰ, ਐਕਚੁਅਲੀ ਨਾ ਤੀਜ ਸਾਡਾ ਇੱਕ ਨਾ ਪੰਜਾਬੀ ਕਲਚਰ ਹੈ। ਇਹਦੇ ਵਿੱਚ ਨਾ ਕੁਝ ਸਾਡੇ ਫਿਰੋਜ਼ਪੁਰ ਦੇ ਹੈ ਜਿਨ੍ਹਾਂ ਨੇ ਇਹਨੂੰ ਹਜੇ ਵੀ ਜੀਵਿਤ ਰੱਖਿਆ ਹੋਇਆ। ਅੱਜ ਅਪਰੋਕਸੀਮੇਟਲੀ 300 ਲੇਡੀਜ਼ ਨੇ ਇੱਥੇ ਪਾਰਟਿਸਪੇਟ ਕੀਤਾ, ਫੁੱਲ ਇੰਜੋਏ ਕੀਤਾ ਤੇ ਆਪਣੇ ਕਲਚਰ ਨੂੰ ਜਿੰਦਾ ਰੱਖਿਆ। ਔਰ ਇਹ ਫੰਕਸ਼ਨ ਆਰਗੇਨਾਈਜ਼ ਸਾਡੇ ਹੋਟਲ H3 ਵਿੱਚ ਹੁੰਦਾ ਹੈ, ਜਿਹੜਾ ਕਿ ਹਰ ਸਾਲ ਹੁੰਦਾ ਹੈ ਔਰ ਬਹੁਤ ਹੀ ਅੱਛਾ ਡੇ ਬਾਈ ਡੇ ਇਹਦੇ ਵਿੱਚ ਇੰਪਰੂਵਮੈਂਟ ਹੋ ਰਹੀ ਹੈ ਸਰ, ਔਰ ਬਹੁਤ ਹੀ ਵਧੀਆ ਢੰਗ ਨਾਲ ਇਹਨੂੰ ਮਨਾ ਰਹੇ ਆ। ਔਰ ਮੈਂ thanks ਕਰਨਾ ਚਾਹਾਂਗਾ ਇੱਥੇ ਕਰਮਜੀਤ ਮੈਮ ਨੇ, ਬਿੰਦਰ ਭੁੱਲਰ ਮੈਮ ਨੇ, ਉਹਨਾਂ ਦੇ ਸਹਿਯੋਗ ਨਾਲ ਇਹ ਹਰ ਸਾਲ ਪ੍ਰੋਗਰਾਮ ਚੱਲਦਾ ਹੈ ਤੇ ਬਹੁਤ ਵਧੀਆ ਤੇ ਹੈ ਜੀ, ਤੇ ਮੈਂ ਇਹਨੂੰ ਐਪਰੀਸ਼ੀਏਟ ਕਰਦਾ ਤੇ ਮੈਂ ਇਹਨਾਂ ਦੇ ਨਾਲ ਹਰ ਵੇਲੇ ਇਹਦਾ ਸਹਿਯੋਗ ਦੇਵਾਂਗਾ। Thank you ਜੀ।